ਬੜੇ ਅਫਸੋਸ ਦੀ ਗੱਲ ਹੈ ਜੀ ਕਿ ਸਾਡਾ ਜਿਹੜਾ ਹਲਕਾ ਭੁਲੱਥ ਆ, ਇਸ ਵਕਤ ਅਸੀਂ ਮਿਆਣੀ ਅੱਡਾ ਢਿਲਵਾਂ ਨਗਰ ਪੰਚਾਇਤ ਵਿੱਚ ਖੜ੍ਹੇ ਹਾਂ। ਮੇਰੇ ਨਾਲ ਇਹ ਰਵਿੰਦਰ ਕੁਮਾਰ ਜੀ ਦਾ ਪਰਿਵਾਰ ਹੈ, ਇਹਨਾਂ ਦੀ ਇਹ ਨੂੰਹ ਹੈ ਬੇਟੀ, ਔਰ ਸਾਰੇ ਪਿੰਡ ਦੇ ਪਤਵੰਤੇ ਸੱਜਣ, ਕਾਉਂਸਲਰਸ ਵਗੈਰਾ। ਪਿਛਲੇ ਕੁਝ ਸਮੇਂ ਤੋਂ ਇੱਕ ਇਹਨਾਂ ਦੀ ਜਿਹੜੀ ਪ੍ਰਾਪਰਟੀ ਨਗਰ ਪੰਚਾਇਤ ਨਾਲ ਸੀ, ਇਹ ਪੁਰਾਣੇ 60 ਸਾਲ ਤੋਂ ਇਹ ਪਰਿਵਾਰ ਅਤੇ ਹੋਰ ਸੱਜਣ ਦੁਕਾਨਦਾਰ ਇੱਥੇ ਬੈਠੇ ਨੇ, ਜਿਨ੍ਹਾਂ ਦੇ ਕੋਲ 60-60 ਸਾਲ ਦਾ ਪੁਰਾਣਾ ਪੋਜ਼ੈਸ਼ਨ ਆ ਔਰ ਇਹਨਾਂ ਨੇ ਜਿਹੜੀਆਂ ਕਿਰਾਏ ਵਗੈਰਾ ਲੀਜ਼ ਜਮ੍ਹਾਂ ਕਰਾਈ ਹੈ ਨਗਰ ਪੰਚਾਇਤ ਨੂੰ, ਉਹਦੀਆਂ ਰਸੀਦਾਂ ਲਈ ਫਿਰਦੇ ਨੇ। ਔਰ ਬਲਕਿ ਆਹ ਤੁਸੀਂ ਦੇਖ ਸਕਦੇ ਹੋ, ਐਡਾ ਵੱਡਾ ਪੁਲੰਦਾ ਸਿਵਲ ਕੋਰਟ ਵਿੱਚ ਗਏ ਹੋਏ ਨੇ, ਅਦਾਲਤ ਵਿੱਚ ਕੇਸ ਚੱਲ ਰਿਹਾ। ਇਹਦੇ ਬਾਵਜੂਦ ਕੁਝ ਲੈਂਡ ਮਾਫੀਆ, ਸਾਡੇ ਪਿੰਡ ਦੇ ਇੱਕ ਕੋਈ ਭੰਵਰਾ ਪਰਿਵਾਰ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨਾਲ ਬੜਾ ਵੱਡਾ ਲੀਡਰ ਆਪਣੇ ਆਪ ਨੂੰ ਕਹਿੰਦਾ ਅੱਜ ਕੱਲ੍ਹ, ਉਹਦੇ ਨਾਲ ਇੱਕ ਲੈਂਡ ਮਾਫੀਆ ਨਿਹੰਗਾਂ ਦੀ ਸ਼ਕਲ ਵਿੱਚ ਆਣ ਕੇ ਇਹਨਾਂ ਦੀ ਪ੍ਰਾਪਰਟੀ ਤੇ ਆਣ ਕੇ ਇੱਥੇ ਧੱਕਾ ਕਰਦੇ ਨੇ, ਇਹਨਾਂ ਨੂੰ ਧਮਕਾਉਂਦੇ ਨੇ। ਇਸ ਲੜਕੀ ਨੂੰ ਬਹੁਤ ਭੈੜੇ ਸ਼ਬਦ ਕੱਲ੍ਹ ਬੋਲੇ ਨੇ ਔਰ ਇੱਕ ਉਹ ਉਹਨਾਂ ਦੀ ਰਜਿਸਟਰੀ ਜਿਹੜੀ ਇੱਕ ਸੋ ਕਾਲਡ ਕਰਾਈ, ਉਹ ਡਾਊਟਫੁਲ ਹੈ। ਇੰਨੀਆਂ ਸਾਰੀਆਂ ਗੱਲਾਂ ਦੇ ਬਾਵਜੂਦ ਮੈਂ ਪੁਲਿਸ ਨੂੰ ਬੜੀ ਮੁਸ਼ਕਲ ਨਾਲ ਚੰਡੀਗੜ੍ਹ ਲੈਵਲ ਤੱਕ, ADGP law and order ਤੱਕ ਰਿਕੁਐਸਟ ਕਰਕੇ, ਆਈਜੀ ਨਾਲ ਗੱਲ ਕਰਕੇ, ਐਸਐਸਪੀ ਨਾਲ ਗੱਲ ਕਰਕੇ, ਜਦੋਂ ਉਹਨਾਂ ਨੇ ਪਿਛਲੀ ਵਾਰੀ ਆਣ ਕੇ ਨਜਾਇਜ਼ ਡਾਇਰੈਕਟਲੀ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਉੱਤੇ ਪੁਲਿਸ ਨੇ ਕਾਰਵਾਈ ਕਰਤੀ, ਪਰਚਾ ਦਰਜ ਕਰਤਾ, 452 ਨਾਨ ਬੇਲੇਬਲ ਸੈਕਸ਼ਨਸ, ਸ਼ਾਇਦ ਕੋਈ ਥੈਫਟ ਵਗੈਰਾ ਦਾ ਵੀ ਸੈਕਸ਼ਨ ਲਾਇਆ। ਪਰ ਤੁਸੀਂ ਦੇਖੋ ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਮਾਹੌਲ ਆ ਕਿ ਉਹ ਨਿਹੰਗ ਜੇ ਅੱਜ ਕੱਲ੍ਹ ਫਿਰ ਆਏ ਇੱਥੇ ਇਹਨਾਂ ਦੀ ਪ੍ਰਾਪਰਟੀ ਤੇ, ਤੇ ਫਿਰ ਆਣ ਕੇ ਇੱਕ ਦੁਕਾਨ ਦੇ ਉੱਤੇ ਜਬਰਨ ਤਾਲਾ ਤੋੜ ਕੇ ਤੇ ਆਪਣਾ ਤਾਲਾ ਫਸਾ ਗਏ ਨੇ। ਮਤਲਬ ਜਿਹੜੇ ਲੋਕ ਮੁਜਰਮ ਨੇ ਪੁਲਿਸ ਦੇ, ਗਵਰਨਮੈਂਟ ਦੇ, ਉਹ ਪੁਲਿਸ ਦੀ ਹਾਜ਼ਰੀ ਵਿੱਚ ਤਾਲੇ ਤੋੜ ਕੇ ਆਪਣਾ ਕਬਜ਼ਾ ਕਰ ਰਹੇ ਨੇ, ਪੁਲਿਸ ਦੇ ਅੱਗੇ ਆਪਣੇ ਛਾਤੀਆਂ ਚੌੜੀਆਂ ਕਰਕੇ ਘੁੰਮ ਰਹੇ ਨੇ। ਅੱਜ ਵੀ ਮੈਂ ਸਾਰੀ ਗੱਲ ਲੋਕਲ ਪੁਲਿਸ ਥੱਲਿਓਂ ਲੈ ਕੇ ਐਸਐਚਓ, ਡੀਐਸਪੀ, ਐਸਐਸਪੀ ਤੋਂ ਲੈ ਕੇ ਉੱਪਰ ADGP ਲਾਅ ਐਂਡ ਆਰਡਰ ਤੱਕ ਉਹਨਾਂ ਦੀ ਗੱਲ ਪਹੁੰਚਾਤੀ ਆ। ਮੈਂ ਤਾਂ ਇਹ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਇੱਕ ਜੰਗਲ ਦਾ ਰਾਜ ਚੱਲ ਰਿਹਾ ਹੈ। ਅਗਰ ਇਸ ਤਰ੍ਹਾਂ ਹੋਵੇਗਾ ਤਾਂ ਇਹਦਾ ਮਤਲਬ ਕੋਈ ਨਾਗਰਿਕ ਮਹਿਫੂਜ਼ ਨਹੀਂਗਾ। ਮਾਝੇ ਚੋਂ ਆਣ ਕੇ ਨਿਹੰਗਾਂ ਦੇ ਬਾਣੇ ਪਾ ਕੇ, ਨਿਹੰਗ ਸਾਡੇ ਗੁਰੂ ਕੇ ਲਾਡਲੀ ਫੌਜ ਆ, ਉਹਨਾਂ ਦਾ ਕੰਮ ਇਹ ਨਹੀਂਗਾ ਕਿ ਲੋਕਾਂ ਦੀ ਪ੍ਰਾਪਰਟੀਆਂ ਤੇ ਆਣ ਕੇ ਕਬਜ਼ੇ ਕਰਨ ਨਜਾਇਜ਼ ਔਰ ਡਰਾਉਣ, ਧਮਕਾਉਣ, ਕੰਧਾਂ ਤੋੜਨ। ਇੱਧਰਲੇ ਅੰਦਰ ਪਾਸੇ ਇੱਕ ਦੁਕਾਨ ਦੀ ਕੰਧ ਕੱਢ ਕੇ ਆਪਣੀ ਕੰਧ ਕਰਕੇ ਗਏ। ਇਹ ਬਹੁਤ ਵੱਡਾ ਇੱਕ ਲਾਅ ਐਂਡ ਆਰਡਰ ਇਸ਼ੂ ਹੈਗਾ, ਜਿਵੇਂ ਕਿ ਬਾਕੀ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ। ਸੋ ਮੇਰੀ ਫਰਿਆਦ ਹੈ ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਔਰ ਉੱਪਰ ਡੀਜੀਪੀ ਲੈਵਲ ਤੱਕ ਕਿ ਕਾਈਂਡਲੀ ਲੋਕਾਂ ਨੂੰ ਪ੍ਰੋਟੈਕਟ ਕਰੋ। ਜਿਹੜਾ ਇਸ ਵਕਤ ਮਾਫੀਆ ਆਪਰੇਟ ਕਰ ਰਿਹਾ ਪੰਜਾਬ ਦੇ ਵਿੱਚ, ਇਹਨਾਂ ਨੂੰ ਨੱਥ ਪਾਓ। ਨਹੀਂ ਕਰੋਗੇ ਤਾਂ ਫਿਰ ਮੈਂ ਆਪਣੇ ਇਲਾਕੇ ਦੇ ਵਿੱਚ ਕਾਲ ਦੇ ਕੇ ਤਾਂ ਸਾਡੀ ਮਜਬੂਰਨ ਤੁਹਾਨੂੰ ਪੁਲਿਸ ਦੇ ਸਾਹਮਣੇ ਜਾ ਕੇ ਪ੍ਰੋਟੈਸਟ ਕਰਨਾ ਪਵੇਗਾ। ਉਮੀਦ ਕਰਦਾ ਵਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ, ਔਰ ਹੋਰ ਕੁਝ ਨਹੀਂ ਤਾਂ ਘੱਟੋ ਘੱਟ ਅਦਾਲਤ ਦੀ ਇੰਤਜ਼ਾਰ ਕਰ ਲਓ। ਜਿਹੜੇ ਲੋਕ ਨਜਾਇਜ਼ ਕਿਸੇ ਵੀ, ਮੈਂ ਕਹਿੰਦਾ ਕੋਈ ਕਿਰਾਏਦਾਰ ਬੈਠਾ ਆਪਣੇ ਦੇਸ਼ ਵਿੱਚ, ਉਹਨੂੰ ਤੁਸੀਂ ਸਿੱਧਾ ਕੰਨੋਂ ਫੜ ਕੇ ਤਾਂ ਕੱਢ ਨਹੀਂ ਸਕਦੇ। ਕੋਈ ਕੋਰਟ ਦਾ ਆਰਡਰ ਹੋਵੇ, ਕਿਸੇ ਤਰ੍ਹਾਂ ਦਾ ਅਦਾਲਤ ਦਾ ਕੋਈ ਹੁਕਮ ਹੈ, ਫਿਰ ਤਾਂ ਕੋਈ ਅੰਡਰਸਟੂਡ ਸੀਗਾ। ਇਸ ਕਰਕੇ ਮੈਂ ਸਮਝਦਾ ਕਿ ਮਸਲਾ ਬੜਾ ਗੰਭੀਰ ਆ ਔਰ ਇਹਦੇ ਤੇ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ। ਅੱਜ ਮੇਰੇ ਨਾਲ ਜਿੰਨੇ ਇੱਥੇ ਇਕੱਠੇ ਸਾਰੇ ਇਹ ਵਿਚਾਰੇ, ਇੱਕ ਦਹਿਸ਼ਤ ਦਾ ਮਾਹੌਲ ਪਿਆ ਹੋਇਆ ਇਹਨਾਂ ਦੇ ਸਾਡੇ ਮਿਆਣੀ ਅੱਡੇ, ਢਿਲਵਾਂ ਨਗਰ ਪੰਚਾਇਤ ਦੇ ਲੋਕਾਂ ਦੇ ਵਿੱਚ। ਉਮੀਦ ਕਰਦਾ ਵਾਂ ਕਿ ਪੁਲਿਸ ਆਪਣਾ ਫਰਜ਼ ਠੀਕ ਤਰ੍ਹਾਂ ਨਿਭਾਵੇਗੀ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।